ਉਮੀਦ ਕਰਦੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ ਜੱਸੀ ਸਿੱਧੂ ਅਠੱਤੀ ਉਨੱਤੀ YouTube channel ਤੇ। ਪਹਿਲਾਂ ਤਾਂ ਮੇਰਾ ਆਈਫੋਨ ਦੇਖੋ। ਸਮੇਂ ਸਮੇਂ ਦੀ ਗੱਲ ਆ, ਕੋਈ ਨਹੀਂ ਕਿਤੇ ਮਹਾਰਾਜ ਮੰਗਵਾਊ, ਆਈਫੋਨ ਵੀ ਲਵਾਂਗੇ। ਪਰਮਾਤਮਾ ਦੇ ਰੰਗ ਆ। ਕਹਿੰਦਾ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਾ ਰਹਿੰਦੀ ਚੜ੍ਹੀ ਜਵਾਨੀ, ਸਦਾ ਨਾ ਮਹਿਫਲ ਯਾਰਾਂ। ਕਹਿੰਦਾ ਜਿਹੜੀ ਮਹਿੰਦੀ ਰੰਗ ਨਾ ਦੇਵੇ ਕੀ ਫਿਰ ਉਸ ਦਾ ਲਾਉਣਾ, ਜਿੱਥੇ ਗਿਆਂ ਦੀ ਕਦਰ ਨਹੀਂ ਸਿੱਧੂਆ ਉੱਥੇ ਕਾਹਦਾ ਜਾਣਾ। ਤੰਦਰੁਸਤੀਆਂ ਰੱਖੇ ਮਾਲਕ ਕੁਝ ਨਹੀਂ ਪੈਸੇ ਧੇਲੇ, ਕਹਿੰਦਾ ਮਰਦਾਂ ਉੱਤੇ ਆਉਂਦੇ ਰਹਿੰਦੇ ਇੱਕ ਔਖੇ ਸੌਖੇ ਵੇਲੇ। ਕਹਿੰਦਾ ਤੰਦਰੁਸਤੀਆਂ ਰੱਖੇ ਮਾਲਕ ਕੁਝ ਨਹੀਂ ਪੈਸੇ ਧੇਲੇ, ਮਰਦਾਂ ਉੱਤੇ ਆਉਂਦੇ ਰਹਿੰਦੇ ਔਖੇ ਸੌਖੇ ਵੇਲੇ। ਕਹਿੰਦਾ ਮਾੜਾ ਵਕਤ ਵੀ ਚੰਗਾ ਹੀ ਹੁੰਦਾ, ਮਾੜਾ ਵਕਤ ਵੀ ਚੰਗਾ ਹੀ ਹੁੰਦਾ, ਸਭ ਦੀ ਪਰਖ ਕਰਾ ਜੇ, ਅਸਲੀ ਸੱਜਣ ਉਹੀ ਔਖੇ ਵੇਲੇ ਜੋ ਕੰਮ ਆ ਜੇ। ਸਿੱਧੂਆ ਅਸਲੀ ਸੱਜਣ ਉਹੀ ਔਖੇ ਵੇਲੇ ਜੋ ਕੰਮ ਆ ਜੇ। ਤੇ ਇਹ ਚੀਜ਼ਾਂ ਦੀਆਂ ਡਿਮਾਂਡਾਂ ਤਾਂ ਮੁੱਕਦੀਆਂ ਨਹੀਂ, ਕੋਈ ਨਹੀਂ ਕਿਤੇ ਆਈਫੋਨ ਕਰਮਾਂ 'ਚ ਹੋਇਆ ਉਹ ਵੀ ਲੈ ਆਵਾਂਗੇ। ਤੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਵੇਖਦੀ ਵੇਖਦੀ ਨੇ ਮੈਂ ਚਲੋ ਵੀਡੀਓ ਬਣਾ ਲਈ। ਤੇ ਤੰਦਰੁਸਤੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈ ਨਾ, ਜੇ ਤੰਦਰੁਸਤੀ ਆ ਪੈਸਾ ਧੇਲਾ ਆਊਗਾ ਕਿਤੇ ਬਣਾ ਲਾਂਗੇ। ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗੀ ਵੀ ਜਿਹੜੀ ਇੱਕ ਵਿਧਵਾ ਔਰਤ ਦੀ ਜ਼ਿੰਦਗੀ ਹੁੰਦੀ ਆ ਤੇ ਇੱਕ ਕਿਸਾਨ ਦੀ ਜ਼ਿੰਦਗੀ ਹੁੰਦੀ ਆ, ਇਹ ਇੱਕੋ ਸਮਾਨ ਹੁੰਦੀ ਆ, ਕਿਉਂਕਿ ਕਿਸਾਨ ਦੀ ਜ਼ਿੰਦਗੀ 'ਚ ਤੇ ਵਿਧਵਾ ਔਰਤ ਦੀ ਜ਼ਿੰਦਗੀ 'ਚ ਮੈਂ ਥੋੜ੍ਹਾ ਜਿਹਾ ਸੋਚ ਕੇ ਵੇਖਿਆ ਵੀ ਕੋਈ ਫਰਕ ਨਹੀਂ ਹੈਗਾ। ਫਰਕ ਐਂ ਨਹੀਂ ਹੈਗਾ, ਵਿਧਵਾ ਔਰਤ ਉਸ ਵੇਲੇ ਮਰਨ 'ਤੇ ਮਜਬੂਰ ਹੋ ਜਾਂਦੀ ਹੈ ਜਦੋਂ ਮਤਲਬ ਕਿ ਸਿਰ 'ਤੇ ਕਰਜ਼ਾ ਚੜ੍ਹ ਜੇ ਤੇ ਜਿਹੜਾ ਉਹਦਾ ਜੀਵਨ ਸਾਥੀ ਹੁੰਦਾ, ਉਹਦਾ ਖੁਸ਼ੀਆਂ ਦਾ ਰਾਜਾ, ਮਤਲਬ ਕਿ ਉਹ ਜ਼ਿੰਦਗੀ 'ਚੋਂ ਚਲਿਆ ਜਾਵੇ, ਉਹ ਵੀ ਥੋੜ੍ਹੀ ਉਮਰ ਦੇ ਵਿੱਚ, ਹੈ ਨਾ। ਜਿਵੇਂ ਕਿ ਮੇਰੇ ਘਰ ਵਾਲੇ ਦੀ ਡੈੱਥ ਹੋਈ ਹੈ, ਮੇਰੇ ਘਰ ਵਾਲੇ ਦੀ ਡੈੱਥ ਹੋਈ ਆ, ਮੇਰੇ ਵਿਆਹ ਨੂੰ ਪੰਜ ਸਾਲ ਹੋਏ ਸੀ ਅਤੇ ਛੇਵੀਂ ਉਹਦੀ ਡੈੱਥ ਹੋ ਗਈ। ਦੋ ਹਜ਼ਾਰ ਮੰਨ ਲਓ ਨੜਿਨਵੇਂ ਦੇ ਜਮਾਂ ਲਾਸਟ 'ਤੇ ਮੈਂ ਵਿਆਹੀ ਸੀ, ਵੀ ਸਮਝ ਲਓ ਦੋ ਹਜ਼ਾਰ ਇੱਕ 'ਚ ਮੇਰਾ ਵਿਆਹ ਸੀਗਾ ਅਤੇ ਦੋ ਹਜ਼ਾਰ ਛੇ ਦੇ ਚੜ੍ਹਦੇ ਮਹੀਨੇ ਪਹਿਲੇ ਮਹੀਨੇ ਉਹਦੀ ਡੈੱਥ ਹੋ ਗਈ, ਹੈ ਨਾ। ਅਤੇ ਮਤਲਬ ਕਿ ਮਹਾਰਾਜ ਐਵੇਂ ਦਾ ਸਮਾਂ ਕਿਸੇ 'ਤੇ ਨਾ ਲਿਆਵੇ। ਅਤੇ ਔਰਤ ਉਦੋਂ ਮਰਨ ਲਈ ਮਜਬੂਰ ਹੋ ਜਾਂਦੀ ਹੈ ਜਦੋਂ ਸਿਰ 'ਤੇ ਕਰਜ਼ਾ ਚੜ੍ਹ ਜੇ ਮਜਬੂਰੀਆਂ ਦੇ ਕਾਰਨ, ਅਤੇ ਉਹਦਾ ਜਿਹੜਾ ਜੀਵਨ ਸਾਥੀ ਹੁੰਦਾ ਉਹ ਵੀ ਜ਼ਿੰਦਗੀ 'ਚੋਂ ਚਲਿਆ ਜਾਵੇ, ਅਤੇ ਉਦੋਂ ਫਿਰ ਉਹਦੇ ਚਾਅ, ਉਹਦੀਆਂ ਰੀਝਾਂ, ਉਹਦੀਆਂ ਸੱਧਰਾਂ ਸਭ ਕੁਝ ਮਿੱਟੀ ਦੇ ਵਿੱਚ ਮਿਲ ਜਾਂਦਾ ਵਾ ਅਤੇ ਉਹਦੀ ਢੇਰੀ ਢਹਿ ਜਾਂਦੀ ਹੈ। ਇੱਕ ਉਹ ਐਂ ਉਹਨੂੰ ਐਂ ਹੁੰਦਾ ਵੀ ਮੇਰਾ ਜਿਉਣ ਦਾ ਕੋਈ ਇੱਥੇ ਹੱਕ ਨਹੀਂ ਹੈਗਾ। ਫਿਰ ਉਹਨੂੰ ਜਿਉਣਾ ਪੈਂਦਾ ਆਪਦੇ ਬੱਚਿਆਂ ਦੀ ਖਾਤਰ ਜਿਹੜੇ ਮਹਾਰਾਜ ਨੇ ਉਹਨੂੰ ਦਿੱਤੇ ਹੁੰਦੇ ਆ, ਕਿਉਂਕਿ ਬੱਚਿਆਂ ਦੀ ਖਾਤਰ ਜਿਉਣਾ ਪੈਂਦਾ, ਬੱਚੇ ਤਾਂ ਜਾਨਵਰਾਂ ਨੂੰ ਵੀ ਪਿਆਰੇ ਹੁੰਦੇ ਆ। ਅਤੇ ਉਹੀ ਹਿਸਾਬ ਕਿਸਾਨ ਦਾ, ਜਦੋਂ ਕਿਸਾਨ ਦੀ ਪੱਕੀ ਫਸਲ ਦੇ ਉੱਤੇ ਗੜੇਮਾਰੀ ਹੋ ਜਾਂਦੀ ਆ, ਜਾਂ ਤੁਸੀਂ ਕਹਿ ਲਓ ਵੀ ਖੜ੍ਹੀ ਕਣਕ ਨੂੰ ਜਦੋਂ ਅੱਗ ਲੱਗ ਜਾਂਦੀ ਆ, ਜਾਂ ਤੁਸੀਂ ਕਹਿ ਲਓ ਵੀ ਜਦੋਂ ਮਤਲਬ ਕਿ ਪਾਣੀ ਲਾ ਦਿੰਦਾ ਜੱਟ ਜ਼ਿਮੀਂਦਾਰ ਅਤੇ ਉਦੋਂ ਫਸਲ ਵਿਸ ਜਾਂਦੀ, ਫਿਰ ਉਹ ਕੱਟਣ ਵੱਢਣ ਦੇ ਯੋਗ ਨਹੀਂ ਰਹਿੰਦੀ। ਉੱਥੇ ਆ ਕੇ ਜੱਟ ਜ਼ਿਮੀਂਦਾਰ ਟੁੱਟ ਜਾਂਦਾ, ਕਿਉਂਕਿ ਉਹਦੀਆਂ ਬਹੁਤ ਸਾਰੀਆਂ ਮਤਲਬ ਕਿ ਆਸਾਂ ਜੁੜੀਆਂ ਹੁੰਦੀਆਂ ਵਾ। ਅਤੇ ਐਵੇਂ ਇੱਕ ਵਿਧਵਾ ਔਰਤ ਦੀਆਂ ਆਪਦੇ ਪਤੀ ਦੇ ਨਾਲ ਬਹੁਤ ਉਹਨੇ ਖੁਸ਼ੀਆਂ ਵੇਖਣੀਆਂ ਹੁੰਦੀਆਂ, ਉਹਦੇ ਨਾਲ ਹੱਸ ਖੇਡ ਕੇ ਆਪਦਾ ਸਮਾਂ ਬਿਤਾਉਣਾ ਹੁੰਦਾ। ਅਤੇ ਇੱਕ ਜੀਵਨ ਸਾਥੀ ਜਿਹੜਾ ਹੁੰਦਾ ਨਾ, ਇਹ ਮਤਲਬ ਕਿ ਚਿਰਾਗ ਹੁੰਦਾ ਵਾ, ਜਗਾ ਲਓ ਤਾਂ ਇਹਦੇ ਨਾਲ ਸਾਰੀ ਦੁਨੀਆ ਦਿਸਦੀ ਹੈ, ਅਤੇ ਇਹ ਤੋਂ ਬਿਨਾਂ ਸਾਰੀ ਦੁਨੀਆ ਦਿਸਣੋਂ ਹਟ ਜਾਂਦੀ ਹੈ ਇੱਕ ਔਰਤ ਨੂੰ ਜਦੋਂ ਮਰਦ ਜ਼ਿੰਦਗੀ 'ਚੋਂ ਚਲਿਆ ਜਾਂਦਾ। ਅਤੇ ਮੈਂ ਤਾਂ ਇਹੀ ਕਹੂੰਗੀ ਵੀ ਪਰਮਾਤਮਾ ਕਿਸੇ 'ਤੇ ਮਾੜਾ ਸਮਾਂ ਨਾ ਲਿਆਵੇ ਸੱਚੇ ਪਾਤਸ਼ਾਹ।
ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਹਨਾ, ਤੇ ਨਾ ਕਿਸੇ ਕਿਸਾਨ ਦੀ ਫਸਲ ਤੇ ਮਾੜਾ ਟਾਈਮ ਆਵੇ। ਉਸ ਵਕਤ ਕਿਸਾਨ ਵੀ ਟੁੱਟ ਜਾਂਦਾ, ਨਹੀਂ ਫਾਹਾ ਲੈ ਕੇ ਮਰਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਜ਼ਿੰਦਗੀ ਬਹੁਤ ਸੋਹਣੀ ਪਰਮਾਤਮਾ ਨੇ ਮਸਾਂ ਦਿੱਤੀ ਹੁੰਦੀ ਆ ਤੇ ਇਹਨੂੰ ਹਰ ਇੱਕ ਹੀ ਚਾਹੁੰਦਾ ਵੀ ਮੈਂ ਹੱਸ ਖੇਡ ਕੇ ਜਿਉਵਾਂ ਤੇ ਹੱਸ ਖੇਡ ਕੇ ਜ਼ਿੰਦਗੀ ਮੈਂ ਕੱਟਾਂ। ਪਰ ਜਿਹੜਾ ਸਮਾਂ ਨਾ ਇਹ ਬੰਦੇ ਨੂੰ ਇਜਾਜ਼ਤ ਨਹੀਂ ਦਿੰਦਾ ਕਈਆਂ ਗੱਲਾਂ ਦੀ। ਤੇ ਉਸ ਵਕਤ ਫਿਰ ਜਿਹੜੀ ਔਰਤ ਹੁੰਦੀ ਹੈ, ਜਦੋਂ ਬੰਦਾ ਮਰ ਜਾਂਦਾ, ਕੁਛ ਤਾਂ ਦੁਨੀਆ ਤੁਹਾਨੂੰ ਪਤਾ ਨਹੀਂ ਟਿਕਣ ਦਿੰਦੀ, ਦੁਨੀਆ ਮਜਬੂਰ ਕਰ ਦਿੰਦੀ ਹੈ, ਕੁਛ ਉਹ ਆਪਦੇ ਹਾਲਾਤਾਂ ਤੋਂ ਮਜਬੂਰ ਹੋ ਜਾਂਦੀ ਆ, ਕੁਛ ਉਹ ਬੱਚਿਆਂ ਲਈ ਵੇਖ ਕੇ ਮਜਬੂਰ ਹੋ ਜਾਂਦੀ ਵੀ ਯਾਰ ਮੇਰੇ ਬੱਚੇ ਆ, ਇਹਨਾਂ ਨੂੰ ਆਹ ਵੀ ਚਾਹੀਦਾ, ਇਹਨਾਂ ਨੂੰ ਆਹ ਵੀ ਚਾਹੀਦਾ। ਕੁਛ ਕੁ ਬੱਚੇ ਮਜਬੂਰੀਆਂ ਸਮਝਦੇ ਵੀ ਆ ਮਾਂ ਪਿਓ ਦੀਆਂ, ਜਿਵੇਂ ਹੁਣ ਮੇਰੇ ਬੱਚੇ ਆ, ਮੇਰੀ ਮਜਬੂਰੀ ਦੇਖਦੇ, ਇਹਨਾਂ ਨੂੰ ਪਤਾ ਵੀ ਸਾਡੀ ਮਾਂ ਇੰਨੀ ਕੁ ਜੋਗੀ ਹੈਗੀ ਆ, ਇਹ ਛੋਟਾ ਹੈ ਜਾਂ ਵੱਡਾ, ਇਹ ਦੇਖਦੇ ਆ ਸਮੇਂ ਨੂੰ ਹਨਾ। ਚਲੋ ਹੱਸਣ ਨੂੰ ਤਾਂ ਆਪਾਂ ਹੱਸੀ ਜਾਈਦਾ ਵੀ ਆਹ ਮੰਗਦੇ ਆਹ ਮੰਗਦੇ ਆ, ਚਲੋ ਮੰਗਣਾ ਇਹਨਾਂ ਦੀ ਮਰਜ਼ੀ, ਲੈ ਕੇ ਦੇਣਾ ਮੇਰੀ ਮਰਜ਼ੀ। ਜੋ ਮੇਰੇ 'ਚ ਪਹੁੰਚ ਹੁੰਦੀ ਤਾਂ ਮੈਂ ਚੀਜ਼ ਇਹਨਾਂ ਨੂੰ ਲੈ ਦਿੰਦੀ, ਜੇ ਨਹੀਂ ਹੁੰਦੀ ਤਾਂ ਮੈਂ ਇਹਨਾਂ ਨੂੰ ਕਹਿ ਦਿੰਦੀ ਵੀ ਪੁੱਤ ਹੈ ਨਹੀਂ ਪੈਸਾ, ਕੋਈ ਨਹੀਂ ਫੇਰ ਸਹੀ ਫੇਰ ਸਹੀ, ਐਂ ਕਹਿ ਕੇ ਟਾਲ ਦਈਦਾ। ਪਰ ਪਰਮਾਤਮਾ ਕਿਸੇ ਤੇ ਮਾੜਾ ਸਮਾਂ ਨਾ ਲਿਆਵੇ। ਜੱਟ ਜ਼ਿਮੀਂਦਾਰ ਦੀ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਆ, ਜਿਹੜੀ ਬਿੰਦ ਵਿੱਚ ਦੀ ਫਨਾਹ ਹੋ ਜਾਂਦੀ ਤੇ ਫਿਰ ਉੱਥੇ ਆ ਕੇ ਉਹਦਾ ਹੌਸਲਾ ਟੁੱਟ ਜਾਂਦਾ। ਫਿਰ ਉਦੋਂ ਉਹ ਚਾਹੁੰਦਾ ਵੀ ਮੈਂ ਫਾਹਾ ਲੈ ਕੇ ਮਰ ਜਾਂ, ਜਦੋਂ ਕਰਜ਼ਾ ਵੀ ਸਿਰ ਤੇ ਹੁੰਦਾ ਤੇ ਫਸਲ ਵੀ ਮਰ ਜਾਂਦੀ ਆ। ਤੇ ਜਿਹੜੀ ਇੱਕ ਵਿਧਵਾ ਔਰਤ ਹੁੰਦੀ ਹੈ, ਜਦੋਂ ਉਹਦੇ ਸਿਰ ਤੇ ਮਜਬੂਰੀ 'ਚ ਕਰਜ਼ਾ ਵੀ ਚੜ੍ਹ ਜਾਂਦਾ ਤੇ ਜੀਵਨ ਸਾਥੀ ਵੀ ਤੁਰ ਜਾਂਦਾ, ਤੇ ਫਿਰ ਉਹ ਐਂ ਆਪਦੇ ਆਪ ਨੂੰ ਸੋਚਦੀ ਵੀ ਇੱਦੂੰ ਤਾਂ ਮਰ ਜਾਂ, ਕਿਉਂਕਿ ਜਿਹਨੇ ਦਿੱਤੇ ਹੁੰਦੇ ਆ, ਜਿਹਤੋਂ ਫੜੇ ਹੁੰਦੇ ਆ, ਉਹਨੇ ਤਾਂ ਮੰਗਣੇ ਹੀ ਹੁੰਦੇ ਆ, ਉਹਦਾ ਕੋਈ ਕਸੂਰ ਨਹੀਂ ਹੁੰਦਾ ਗਾ। ਬਾਕੀ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।